ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਮੇਰੇ ਪਿੰਡ ਦੀ ਕੋਈ ਵੀਡੀਓ ਹੈ ਜੀ। ਤੇ ਇੱਕ ਆਪਾਂ ਮੱਝ ਲਾ ਲਿਓ, ਝੋਟੀ ਲਾ ਲਿਓ, ਗੱਭਣ ਕੁਝ ਕੁ ਦਿਨ ਕੱਟਦੀ ਲੈ ਕੇ ਆਇਆ ਤੁਹਾਡੇ ਵਾਸਤੇ, ਤੇ ਗੱਲਬਾਤ ਬਾਈ ਨਾਲ ਕਰਾਵਾਂ। ਚਲੋ ਜੀ ਉੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਆਪਣਾ।
6284316470।
62843164 70।
70।
ਪਿੰਡ ਜੀ?
ਦੁੱਲੇਵਾਲਾ।
ਜ਼ਿਲ੍ਹਾ?
ਬਠਿੰਡਾ।
ਤਹਿਸੀਲ?
ਰਾਮਪੁਰਾ।
ਰਾਮਪੁਰਾ ਫੂਲ। ਤੇ ਨੇੜੇ ਤੇੜੇ ਆਪਣੇ ਭਾਈ ਰੂਪਾ ਤੇ ਸਲਾਂਤਪੁਰਾ ਹਨਾ, ਇਹ ਪਿੰਡ ਆ ਗਏ। ਤੇ ਅੱਜ ਆਪਾਂ ਘਰ ਦੀ ਚੋਂ ਮੱਝ ਵਿਕਾਊ ਕੀਤੀ ਹੈਗੀ। ਕਿਹੜਾ ਸੂਆ ਸੂਣ?
ਦੂਜੇ ਸੂਏ ਝੋਟੀ।
ਦੂਜੇ ਸੂਏ, ਠੀਕ ਆ ਜੀ। ਤੇ ਕਿੰਨਾ ਦੁੱਧ ਦਿੱਤਾ ਫਿਰ ਪਹਿਲੇ ਸੂਏ?
ਦੁੱਧ 11 ਕਿਲੋ ਸੀ ਉਹਦੇ ਕੋਲ।
11 ਕਿਲੋ ਇਹਦਾ ਦੁੱਧ ਦਿੱਤਾ ਵਾ। ਤੇ ਐਤਕੀ ਫਿਰ ਕਿੰਨਾ ਦੇ ਦੂਗੀ?
ਐਤਕੀ 12 ਤੋਂ 13 ਵਿੱਚ
ਦੇ ਦੂ। ਕਿੰਨੇ ਦਿਨ ਬਾਕੀ ਆ?
ਇਹਦੇ 1 ਤਰੀਕ ਨੂੰ ਦਿਨ ਪੂਰੇ ਨੇ।
ਤੇ ਦੁੱਧ ਦੱਧ ਲੰਮਾ ਸਮਾਂ ਦਿੰਦੀ ਆ ਪੂਰਾ? ਠੀਕ ਆ। ਆਪ ਛੱਡੀ ਆ?
ਹਾਂ, 3 ਕੁ ਮਹੀਨੇ ਹੋਏ।
ਹੁਣ 12 ਤੋਂ 13 ਲੀਟਰ।
ਹਾਂ, 12। 13।
ਕਿੰਨੇ ਦਿਨ ਬਾਕੀ ਆ?
1 ਤਰੀਕ ਨੂੰ ਦਿਨ ਪੂਰੇ।
1 ਤਰੀਕ ਨੂੰ ਦਿਨ ਪੂਰੇ। ਖੋਲੋ ਇਹਨੂੰ ਮਾੜਾ ਜਿਹਾ, ਤੋਰਾ ਕਰਾ ਕੇ ਚੈੱਕ। ਤੇ ਸਾਫ ਸੁਥਰੀ, ਬਾਈ ਕੋਲੇ ਪਸ਼ੂ ਕਾਫੀ ਆ, ਇਸ ਕਰਕੇ ਇੱਕ ਅੱਧੀ ਵਿੱਚੋਂ ਸੇਲ ਕਰਦਾ ਗਾ। ਤੇ ਬਾਕੀ ਦੇ ਦੁੱਧ ਦੇ ਦੇਣਾ, ਬਾਕੀ ਦੇ ਰੇਹ ਨਾਲ ਦੂਜਾ ਸੂਆ ਹੀ ਆ। ਤੇ ਵੱਡੀ ਹੋ ਕੇ ਬਣੀ ਹੋਊ ਹਨਾ ਪਹਿਲੇ ਸੂਏ।
ਹਾਂ।
ਆ ਦੇਖੋ, ਥਣ ਲੈ ਪੂਰੀ ਸਾਫ, ਜਿਹਨੂੰ ਆਪਾਂ ਕਹਿ ਦਈਏ ਕੱਲਾ ਕੱਲਾ ਥਣ ਲੱਗਿਆ ਵਾ, ਫੁੱਲ ਸਫਾਈਆਂ ਦੀ ਝੋਟੀ। ਠੀਕ ਹੈ ਜੀ। ਤੇ ਬਾਕੀ ਦਾ ਪਸ਼ੂ ਜ਼ਿਆਦਾ ਹੋਣ ਕਾਰਨ ਬਾਈ ਸੇਲ ਕਰਦੇ ਆ। ਲੈ ਚਲੋ ਜੀ, ਲੈ ਚਲੋ, ਕਰੋ ਚੈੱਕ। ਤੇ ਹੋਰ ਕੋਈ ਭਾਰ ਭੂਰ ਓਕੇ ਆ ਜਮਾ?
ਉਹਦੀ ਗਾਰੰਟੀ ਹੈ ਬਈ।
ਗਾਰੰਟੀ ਤੇ ਥਣਾਂ ਥੁਣਾ ਦੀ ਓਕੇ ਆ ਜਮਾ?
ਹਾਂ, ਉਹਦੀ ਸਾਰੀ ਗਾਰੰਟੀ।
ਠੀਕ ਆ, ਕਿਉਂਕਿ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ, ਇੱਥੇ ਆ ਕੇ ਮੁੜੇ ਹਨਾ, ਫਿਰ
ਦੁੱਧ ਵੀ ਲੰਬਾ ਟਾਈਮ ਦਿੰਦੀ ਆ, ਨਾ ਟੀਕਾ ਨਹੀਂ ਲਵਾਉਂਦੀ।
ਕੋਈ ਟੀਕਾ ਨਹੀਂ ਲਵਾਉਂਦੀ। ਤੇ ਆਪਣੇ ਕੋਲੇ ਹੁਣ ਪਸ਼ੂ ਜ਼ਿਆਦਾ ਹੋ ਗਏ, ਇਸ ਕਰਕੇ ਵੇਚਣੀ ਹੈ। ਠੀਕ ਠੀਕ ਆ, ਪਸ਼ੂ ਵੱਧ ਆ, ਇਸ ਕਰਕੇ ਆਪਾਂ ਕਰਨੀ ਹੈ ਸੇਲ।
ਪਸ਼ੂ ਵੱਧ ਆ।
ਤੇ ਫਿਰ ਇਹਦੀ ਡਿਮਾਂਡ ਕੀ ਆ ਗਈ ਜਮਾ ਜਾਇਜ਼?
ਲੈਣ ਦੇਣ ਗੱਲ।
ਲੈਣ ਦੇਣੀ 10 ਲੱਖਾਂ ਲੋਕਾਂ ਨੂੰ ਛੱਡ।
93,000 ਦੀ ਦੇ।
93,000 ਤੋਂ ਮਾਣ ਤਾਨ ਥੋੜਾ ਬਹੁਤਾ ਹੋ ਜਾਊਗਾ, ਥੋੜਾ ਬਹੁਤਾ ਜਿਵੇਂ ਗੱਲ ਬਣਦੀ ਉਵੇਂ ਕਰ ਲੈਣਾ ਹਨਾ, ਕਿਉਂਕਿ ਰੇਟ 70 75 ਹਜ਼ਾਰ ਨੂੰ ਤਾਂ ਮੁੱਲੀਆਂ ਵਿਕੀ ਜਾਂਦੀਆਂ ਹੁਣ ਹਨਾ।
ਥੋੜਾ ਬਹੁਤ ਹੀ।
ਤੇ ਚੰਗੀ ਹੈ ਝੋਟੀ, ਮੇਰੇ ਪਿੰਡ ਦੀ ਵੀ ਹੈ ਜੀ। ਤੇ ਨੰਬਰ ਫੇਰ ਬੋਲ ਦਿਓ ਜੀ।
6284316470।
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਆਪਣੇ ਭਾਈ ਰੂਪਾ ਤੇ ਜੰਗੀਆਣਾ। ਇੱਕ ਝੋਟੀ ਸੀ, ਮਿਲਕ ਕੈਪੈਸਿਟੀ 13 ਤੋਂ ਪਲੱਸ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।